ਅੱਜਕੱਲ ਫੋਨ ਹਰ ਇੱਕ ਬੰਦੇ ਦੀ ਜੇਬ ਦੇ ਵਿੱਚ ਹੈ ਕੀ ਤੁਹਾਨੂੰ ਪਤਾ ਇਸ ਫੋਨ ਉੱਤੇ ਤੁਹਾਨੂੰ ਕੋਈ ਅਜਿਹੀ ਕਾਲ ਆ ਸਕਦੀ ਹੈ ਜੋ ਕਿ ਮਿੰਟਾਂ ਸਕਿੰਟਾਂ ਵਿੱਚ ਤੁਹਾਡਾ ਸਭ ਕੁਝ ਉਡਾ ਸਕਦੀ ਹੈ ਜੀ ਹਾਂ ਹਲਕਾ ਨਕੌਦਰ ਦੇ ਥਾਣੇ ਦੇ ਬਾਹਰ ਖੜੇ ਇਸ ਮਨੀਸ਼ ਧੀਰ ਨਾਂ ਦੇ ਬੰਦੇ ਨੂੰ ਵੀ ਅਜਿਹਾ ਇੱਕ ਫੋਨ ਆਇਆ ਜਿਸ ਤੋਂ ਬਾਅਦ ਮਨੀਸ਼ ਧੀਰ ਨੇ ਉਸ ਬੰਦੇ ਦੀ ਗੱਲ ਮੰਨ ਕੇ ਉਵੇਂ ਹੀ ਕੀਤਾ ਜਿਵੇਂ ਉਹ ਬੰਦਾ ਕਹਿ ਰਿਹਾ ਸੀ ਜਿਸ ਤੋਂ ਬਾਅਦ ਉਸ ਛਾਤਰ ਬੰਦੇ ਨੇ ਅਜਿਹੀ ਚਾਲ ਚੱਲੀ ਕਿ ਮਨੀਸ਼ ਧੀਰ ਦਾ ਮਿੰਟਾਂ 'ਚ ਝੁੱਗਾ ਝੌੜ ਕਰ ਦਿੱਤਾ ਅੱਗੇ ਸੁਣੋ ਫਿਰ ਮਨੀਸ਼ ਧਿਰ ਦੇ ਜਵਾਨੀ ਕਿਵੇਂ ਉਸ ਦੇ ਨਾਲ ਜੱਗੋ 13ਵੀਂ ਹੋਈ ਹੈ ਹਾਂਜੀ ਮਨੀਸ਼ ਜੀ ਕੀ ਗੱਲਬਾਤ ਹੋਈ ਆ ਤੇ ਆ ਸ਼੍ਰੀ ਰਾਮ ਵਾਈਬਰੂ ਜੀ ਦਾ ਖਾਲਸਾ ਵਾਈਬਰੂ ਜੀ ਦੀ ਖਤੇ ਅੱਜ ਸਾਨੂੰ ਇੱਕ ਕਾਲ ਆਈ ਮੈਨੂੰ ਪਰਸਨਲੀ WhatsApp ਕਾਲ ਸੀਗੀ ਮੈਂ ਨੋਟਿਸ ਵੀ ਨਹੀਂ ਕਰ ਸਕਿਆ ਕਿ ਇਹ WhatsApp ਕਾਲ ਆ ਇੱਕ ਕਾਲ ਆਈ ਕਿ ਤੁਹਾਡੀ ਸ਼ਾਪ ਕਿੰਨੇ ਵਜੇ ਖੁੱਲਦੀ ਹੈ ਤੇ ਸਾਨੂੰ ਸਮਾਨ ਚਾਹੀਦਾ ਸੀ ਤੇ ਮੈਂ ਉਹਨੂੰ ਗਾਈਡ ਕਰਦਾ ਰਿਹਾ ਵੀ 8 ਵਜੇ ਅਸੀਂ ਸ਼ਾਪ ਖੋਲ੍ਹਦੇ ਹਾਂ ਤੇ 8 ਵਜੇ ਅਸੀਂ ਸਮਾਂ ਦਿਖਾ ਸਕਦੇ। ਤੋਂ ਕਰੀਬ 10:30 ਵਜੇ ਦਾ ਮੈਨੂੰ ਟਾਈਮ ਦਿੱਤਾ। ਸਰ ਕੰਮ ਕੀ ਕਰਦੇ ਆ ਤੁਸੀਂ? ਸੋਨੇ ਦਾ ਕੰਮ ਹੈ ਜੀ। ਕੱਪੜੇ ਦਾ ਔਰ ਗੋਲਡ ਦਾ ਕੰਮ ਹੈ ਮੇਰਾ। ਓਕੇ। ਨੌਰੀ ਰੰਤ ਜੁველიਰ ਦੇ ਨਾਮ ਦਾ ਸਾਡੀ ਸ਼ਾਪ ਆ। ਓਕੇ। ਔਰ ਉਹਦੇ ਵਿੱਚ ਅੱਜ ਜਿੱਦਾਂ ਕਹ ਲਓ ਵੀ ਠੱਗੀ ਜਿਹੜੀ ਸਾਡੇ ਨਾਲ ਹੋਈ ਹੈ। ਦੋ ਰਿੰਗ ਸਾਡੇ ਕੋਲ ਉਹਨਾਂ ਨੇ ਮੰਗੀਆਂ ਵੀ ਅਸੀਂ ਮੈਂ ਐਸਬੀਆਈ ਬੈਂਕ ਤੋਂ ਨਕੋਦਰ ਬ੍ਰਾਂਚ ਤੋਂ ਮੈਨੇਜਰ ਆ। ਆ ਮੇਰਾ ਨਾਮ ਆ ਸਰ। ਕਿ ਤੁਸੀਂ ਕਾਈਂਡਲੀ ਮੈਨੂੰ ਬੜੇ ਰਿਸਪੈਕਟfully ਉਹਨਾਂ ਮੈਂ ਹਿੰਦੀ 'ਚ ਗੱਲ ਕੀਤੀ ਕਿ ਮੈਨੂੰ ਦੋ ਮੁੰਡੀਆਂ ਤੁਸੀਂ ਭੇਜ ਸਕਦੇ ਹੋ। ਗੱਲ ਕੋਲ ਪੇ ਜਾਂ ਕਨੇਈ ਪਹਿਲਾਂ ਡਿਜ਼ਾਈਨ ਭੇਜਦੇ ਮਾਨੂੰ ਡਿਜ਼ਾਈਨ ਦੇ ਫੋਟੋ ਭੇਜ ਦਿੱਤੇ ਜੋ ਡਿਜ਼ਾਈਨ ਦੇ ਫੋਟੋਜ਼ ਗਈਆਂ ਤੇ ਉਹਨੇ ਦੋ ਮੰਦੀਆਂ ਪਸੰਦ ਕੀਤੀਆਂ ਤੇ ਸਾਨੂੰ ਕਹਿੰਦੇ ਆਹ ਦੋ ਮੰਦੀਆਂ ਸਾਨੂੰ ਡਿਲੀਵਰ ਕਰਾ ਦੇ ਮੈਂ ਉਹਨੂੰ ਕਿਹਾ ਕਿ ਮੁੰਡੇ ਨੇ ਜਾ ਕੇ ਡਿਲੀਵਰ ਕਰਿਆ ਉਹ ਸਾਨੂੰ ਇਹ ਆਈਡੀਆ ਨਹੀਂ ਸੀਗਾ ਵੀ ਉਹ ਬ੍ਰਾਂਚ ਦੇ ਵਿੱਚ ਬੈਠਾ ਮੰਗ ਰਿਹਾ ਜਾਂ ਬ੍ਰਾਂਚ ਦੇ ਬਾਹਰ ਬੈਠ ਕੇ ਡਿਮਾਂਡ ਕਰ ਰਿਹਾ ਚਲੋ ਜੋ ਵੀ ਸੀ ਕੋਆਰਡੀਨੇਸ਼ਨ ਹੁੰਦੀ ਸੀ ਮੁੰਡੇ ਨੂੰ ਮੈਂ ਨੰਬਰ ਦਿੱਤਾ ਵੀ ਆਹ ਨੰਬਰ ਤੇ ਕਾਲ ਕਰਨੀ ਆ ਤੇ ਇਹਨਾਂ ਨੂੰ ਜਦ ਤੱਕ ਪੈਸੇ ਨਾ ਦੇਣ ਤਦ ਤੱਕ ਮੰਦੀਆਂ ਨਹੀਂ ਦੇਣ ਅਸੀਂ ਗਾਈਡ ਕਰ ਸਕਦੇ ਉਹ ਜਦੋਂ ਮੁੰਡੇ ਨੇ ਉਹਨੂੰ ਫੜਾਈਆਂ ਉਹ ਗੱਡੀ ਦੂਸਰਾ ਮੁੰਡਾ ਗੱਡੀ ਡਰਾਈਵਰ ਸਾਡਾ ਇੱਕ ਗੱਡੀ ਸਾਈਡ ਤੇ ਲਾਣ ਲੱਗੇ ਬਿਕੋਜ਼ ਐਸਬੀਆਈ ਦੇ ਬਾਅਦ ਬ੍ਰਾਂਚ ਦੇ ਬਾਅਦ ਰਸ਼ਾ ਹੁੰਦਾ ਦੂਜੇ ਨੂੰ ਵੀ ਕਿਹਾ ਉਹ ਜਿੱਦਾਂ ਹੀ ਆਉਣਿਆ ਮੁੰਡੀਆਂ ਉਹ ਕੋਈ ਫੜੀਆਂ ਕਹਿੰਦਾ ਜੀ ਇੱਥੇ ਫੜਾ ਦੇ ਅਸੀਂ ਦੇਖ ਲੈਨੇ ਅਸੀਂ ਬਾਹਰ ਹੀ ਬੈਠੇ ਆਂ ਆ ਸਾਨੂੰ ਕੱਲੀ ਜੀ ਅਸੀਂ ਦੇਖਣੀ ਆ ਉਹ ਮੁੰਡੀਆਂ ਫੜਾਈਆਂ ਉਹ ਗੱਡੀ ਲੈ ਕੇ ਨਿਕਲ ਗੱਡੀ ਵਗੈਰਾ ਕਿਹੜੀ ਸੀ ਕੁਝ ਪਤਾ ਲੱਗਾ ਮੁੰਡੇ ਨੇ ਗੱਡੀ ਦਾ ਨੰਬਰ ਵੀ ਫੋਟੋ ਖਿੱਚੀ ਹੋਈ ਹੈ ਉਹ ਅਸੀਂ ਐਸਐਚਓ ਸਾਹਿਬ ਨੂੰ ਅਸੀਂ ਦੱਸਿਆ ਸਾਰਾ ਡਿਟੇਲ ਦੱਸੀ ਸਰ ਜਿਹੜਾ ਡਿਲੀਵਰ ਕਰਨ ਗਿਆ ਸੀ ਬੰਦਾ ਆਪਣਾ ਮਲਾਜਮ ਸੀਗਾ ਇੱਕੋ ਹੀ ਹਾਂ ਜੀ ਦੋਨ ਸਾਡਾ ਮੁੰਡਾ ਸਾਡੇ ਤੋਂ ਤਕਰੀਬਨ 10-12 ਸਾਲ ਤੋਂ ਸ਼ੰਕਰ ਮੁੰਡਾ ਜੀ ਨੇ ਹੈਂਡਓਵਰ ਕੀਤੀਆਂ ਉਹ ੱੱਲੇ ਵੀ ਮੇਰੇ ਕੋਲ ਹੀ ਹੈ 10-12 ਸਾਲ ਤੋਂ ਬਰਕਰਾਰ ਹੈ ਮਨੀਸ਼ ਜੀ ਕਿੰਨੀ ਕੁ ਕੀਮਤ ਹੋ ਸਕਦੀ ਦੋਨਾਂ ਦੀ ਦੇਖੋ ਸੋਨਾ ਮਹਿੰਗਾ ਹੀ ਇੰਨਾ ਹੈ ਜੀ ਕਿ ਥਰੀਬ-ਗਰੀਬਾ ਜੋ ਮੁੰਡੀਆਂ ਦੋਨੀਆਂ ਲੱਖ ਰੁਪਏ ਤੋਂ ਉੱਪਰ ਦੀ ਤੇ ਹੁਣ ਪੁਲਿਸ ਨੂੰ ਕੰਪਲੇਟ ਕਰਤੀ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹੈ ਰਿਟਰਨ ਚ ਦੇ ਦਿੱਤੀ ਹੈ ਐਸਐਚਓ ਸਾਹਿਬ ਨੇ ਸੰਜੀਵ ਕੁਮਾਰ ਜੀ ਨੇ ਸਾਨੂੰ ਬੜਾ ਤਲਾਸ਼ਾ ਦਿੱਤਾ ਔਰ ਉਹਨਾਂ ਨੇ ਆਪਣੀ ਕਾਰਵਾਈ ਵੀ ਸ਼ੁਰੂ ਕੀਤੀ ਹੋਈ ਹੈ ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ ਤੇ ਮਾਲਕ ਅੱਗੇ ਅਸੀਂ ਅਰਦਾਸ ਕਰ ਐਸਐਚਓ ਸਾਹਿਬ ਦੇ ਔਰ ਉਹਨਾਂ ਦੀ ਟੀਮ ਦੇ ਜਿਹੜੇ ਹੈੱਡ ਮੁੰਛੀ ਆਮਨਦੀਪ ਹਣੀ ਇਹਨਾਂ ਸਾਰਿਆਂ ਦੇ ਅਸੀਂ ਰਿਸਪੈਕਟ ਕਰਾਂਗੇ ਬਹੁਤ ਅੱਦਾ ਵੀ ਕਰਦੇ ਆ ਡਿਪਾਰਟਮੈਂਟ ਆਪਣੀ ਡਿਊਟੀ ਕਰਦਾ ਸਾਨੂੰ ਉਹਨਾਂ ਦਾ ਰਿਸਪੈਕਟ ਕਰਨੀ ਚਾਹੀਦੀ ਔਰ ਅਸੀਂ ਐਪਰੀਸ਼ੀਏਟ ਕਰਦੇ ਹਾਂ ਉਹਨਾਂ ਨੂੰ ਕਿ ਜਿੰਨੇ ਉਹਨਾਂ ਨੇ ਮੇਰੇ ਲਈ ਸਵੇਰ ਤੋਂ ਲੈ ਕੇ ਹੁਣ ਤੱਕ ਮਤਲਬ 1-2 ਘੰਟੇ ਦੇ ਵਿੱਚ ਵਿੱਚ ਜਿਹੜੀ ਉਹਨਾਂ ਨੇ ਕਾਲਸ ਕਰਨੀਆਂ ਜਾਂ ਕੁਝ ਵੀ ਕਰਨਾ ਸਾਰੀ ਉਹਨਾਂ ਨੇ ਕਰਵਾਈ ਸ਼ੁਰੂ ਕੀਤੀ ਜੀ ਨੀਜੀ ਸੀਸੀਟੀਵੀ ਕੋਈ ਆਈ ਸਾਹਮਣੇ ਥੱਲੇ ਸਾਹਿਬ ਉਹ ਦੇਖ ਰਹੇ ਐਸਐਚਓ ਸਾਹਿਬ ਸਾਰਾ ਕਿਨ ਮੈਂ ਆਪੀ ਮੌਕਾ ਦੇਖੂਗਾ ਉਹ ਦੇਖ ਕੇ ਪਤਾ ਲੱਗੇ ਇਸ ਮੌਕੇ ਦੁਕਾਨਦਾਰ ਮਨੀਸ਼ ਧਰ ਨੇ ਨਕੋਦਰ ਥਾਣੇ ਦੇ ਵਿੱਚ ਉਸ ਫਰਜੀ ਬੈਂਕ ਮੈਨੇਜਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੋਹਾਰ ਲਗਾਈ ਹੈ ਅਜਹੇ ਚ ਦੇਖਣਾ ਹੋਵੇਗਾ ਕਿ ਪੁਲਿਸ ਉਸ ਛਾਤਰ ਨੂੰ ਫੜਨ ਦੇ ਵਿੱਚ ਕਦੋਂ ਤੱਕ ਕਾਮਯਾਬ ਹੋ ਪਾਵੇਗੀ ਸੋ ਦੋਸਤੋ ਇਸ ਘਟਨਾ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਕਿਸੇ ਵੀ ਅਣਜਾਣ ਵਿਅਕਤੀ ਦਾ ਤੁਹਾਨੂੰ ਫੋਨ ਆਵੇ ਬਿਨਾਂ ਜਾਣ ਪਛਾਣ ਅਤੇ ਜਾਂਚ ਕੀਤੇ ਉਸ ਉੱਤੇ ਭਰੋਸਾ ਨਾ ਕੀਤਾ ਜਾਵੇ ਅਜਿਹਾ ਕਰਨਾ ਤੁਹਾਨੂੰ ਮਹਿੰਗਾ ਪੈ ਸਕਦਾ ਹੈ ਹਕੀਕੀ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ